ਪਾਲੀ ਭੁਪਿੰਦਰ ਨੂੰ ਕੌਣ ਨਹੀਂ ਜਾਣਦਾ? ਪ੍ਰਸਿੱਧ ਪੰਜਾਬੀ ਨਾਟਕਕਾਰ ਅਤੇ ਰੰਗਮੰਚ ਨਿਰਦੇਸ਼ਕ ਵਜੋਂ ਜਿੱਥੇ ਇਹਨਾਂ ਦੀ ਅਹਿਮ ਪਛਾਣ ਹੈ ਹੀ, ਉੱਥੇ ਹੀ ਅੱਜਕੱਲ੍ਹ ਇਹ ਸਿਆਸੀ ਵਿਅੰਗਕਾਰ ਵਜੋਂ ਵੀ ਚਰਚਿਤ ਨੇ। ਖੈਰ, ਖਾਸ ਚਰਚਾ 'ਚ ਇਹਨਾਂ ਦੀ ਹਾਜ਼ਰੀ ਵੀ ਖਾਸ ਦਸਤਕ ਦਿੰਦੀ ਵਿਖਾਈ ਦਿੰਦੀ ਹੈ। ਸੋ ਫਰੀਦਕੋਟੀਏ ਜੈਤੋਈ ਲਿਖਾਰੀ ਦੇ ਪੇਜ ਦੀ ਕੰਧ ਦਾ ਅੱਜ ਦਾ ਵਰਕਾ ਕੀ ਕਹਿ ਰਿਹਾ ਹੈ? ਵਰਕੇ ਦੇ ਬੋਲ ਨੇ, ਇਨਵਰਟਡ ਕੌਮਾ ਸ਼ੁਰੂ, ਇੱਕ ਮਾੜਾ ਕਾਸਟਿਊਮ ਡਾਇਰੈਕਟਰ ਕਿਵੇਂ ਕਿਸੇ ਖਾਸ ਫਿਲਮ ਦਾ ਨਾਸ ਮਾਰ ਸਕਦਾ ਹੈ, ਇਹ ਗੱਲ ਪੰਜਾਬੀ ਫਿਲਮ ਨਿਰਦੇਸ਼ਕਾਂ ਨੂੰ ਇਸ ਸੀਨ ਤੋਂ ਸਿੱਖਣੀ ਚਾਹੀਦੀ ਹੈ। ਫਿਲਮ ਦੀ ਵੇਸ਼-ਭੂਸ਼ਾ ਸਦਾ ਥੀਮ, ਸੀਨ ਅਤੇ ਪਾਤਰਾਂ ਦੇ ਕਿਰਦਾਰ ਮੁਤਾਬਕ ਹੁੰਦੀ ਹੈ, ਪਰ ਇਸ ਸੀਨ ਨੂੰ ਧਿਆਨ ਨਾਲ ਵੇਖੋ। ਥੀਮ ਹੈ ਹੜ੍ਹਾਂ ਨਾਲ ਹੋਈ ਬਰਬਾਦੀ। ਮੌਕੇ ਹੈ ਕਿ ਇੱਕ ਹੜ੍ਹ ਪੀੜਤ ਔਰਤ ਮੁੱਖ ਮੰਤਰੀ ਨੂੰ ਮਿਲ ਰਹੀ ਹੈ, ਪਰ ਕਾਸਟਿਊਮ ਡਾਇਰੈਕਟਰ ਦੀ ਮੂਰਖਤਾ ਵੇਖੋ ਕਿ ਔਰਤ ਨੇ ਘੜੀ, ਟੌਪਸ ਤੇ ਕੰਗਣ ਪਾਇਆ ਹੋਇਆ ਹੈ। ਸਲੀਕੇ ਨਾਲ ਵਾਲ ਸੰਵਾਰ ਕੇ ਉੱਤੇ ਕਲਚਕ ਲਾਇਆ ਹੋਇਆ ਹੈ ਤੇ ਮੇਕਅਪ ਵੀ ਕੀਤਾ ਹੈ। ਕੁੱਲ ਮਿਲਾ ਕੇ ਉਹ ਹੜ੍ਹਾਂ ਦੀ ਮਾਰੀ ਇੱਕ ਦੁਖਿਆਰੀ ਔਰਤ ਤਾਂ ਹਰਗਿਜ਼ ਨਹੀਂ ਲੱਗਦੀ, ਸਗੋਂ ਇੱਕ ਰੱਜੀ-ਪੁੱਜੀ ਸ਼ਹਿਰੀ ਔਰਤ ਲੱਗਦੀ ਹੈ। ਇਸ ਨਾਲ ਜਿੱਥੇ ਉਸ ਦਾ ਆਪਣਾ ਅਤੇ ਮੁੱਖ ਮੰਤਰੀ ਹੋਣ ਦੀ ਐਕਟਿੰਗ ਕਰ ਰਹੇ ਅਦਾਕਾਰ ਦਾ ਕਿਰਦਾਰ ਵੀ ਕਮਜ਼ੋਰ ਪੈ ਗਿਆ ਹੈ, ਉੱਥੇ ਪੂਰਾ ਸੀਨ ਹੀ ਸ਼ੱਕੀ ਹੋ ਗਿਆ ਹੈ। ਸੋ ਪਿਆਰੇ ਨਿਰਦੇਸ਼ਕੋ, ਕਦੇ ਵੀ ਮਾੜੇ ਤਕਨੀਸ਼ੀਅਨਾਂ ਨਾਲ ਕੰਮ ਨਾ ਕਰੋ। ਸਟਾਪ, ਇਨਵਰਟਡ ਕੌਮਾ ਬੰਦ। ਰੱਬ ਰਾਖਾ, ਦੇਖਦੇ ਰਹੋ ਚੈਨਲ e-Mission Punjabi.